ਚਲਾ।
ਇੱਕ ਰਾਜਾ ਸੀ, ਉਹ ਹਰ ਰੋਜ਼ ਸੋਨਾ ਦਾਨ ਕਰਦਾ ਸੀ, ਹਰ ਰੋਜ਼।
ਹਾਂਜੀ। ਠੀਕ ਹੈ। ਠੀਕ ਹੈ ਜੀ।
ਬੜਾ ਦਾਨੀ ਸੀ, ਬੜੀ ਲੋਕਾਂ ਦੀ ਸੇਵਾ ਕਰਦਾ ਸੀ, ਜਾਣੀ ਹਰ ਰੋਜ਼ ਸੋਨਾ ਹੀ ਦਾਨ ਕਰਦਾ ਸੀ ਉਹ। ਉਹ ਇੱਕ ਦਿਨ ਉਹਨੂੰ ਜੋਤਸ਼ੀ ਨੇ ਦੱਸਿਆ, ਤੂੰ ਫਲਾਣੇ ਦਿਨ ਫਲਾਣੇ ਟਾਈਮ ਤੈਨੂੰ ਸੱਪ ਨੇ ਡੰਗਣਾ, ਤੇਰੀ ਮੌਤ ਹੋ ਜਾਣੀ ਹੈ।
ਠੀਕ ਹੈ।
ਉਹਨੇ ਸੋਚਿਆ ਵੀ ਹੁਣ ਇਹਦੀ ਬਚਤ ਕਿਵੇਂ ਹੋ ਸਕਦੀ ਹੈ। ਉਹਨੇ ਸੋਚਿਆ ਵੀ ਜੇ ਆਪਾਂ ਮਹਿਲ ਦੇ ਆਲੇ ਦੁਆਲੇ ਦੁੱਧ ਲਾ ਦਈਏ, ਥੋੜ੍ਹਾ ਥੋੜ੍ਹਾ ਥਾਂ ਛੱਡ ਕੇ ਇੱਥੇ ਲਾ ਦਿੰਦੇ ਹਾਂ, ਉੱਥੇ ਲਾ ਦਾਂਗੇ, ਉੱਥੇ ਸਾਰੇ ਮਹਿਲ ਦੇ ਆਲੇ ਦੁਆਲੇ ਲਾ ਦਿਓ, ਸੱਪ ਹੈ ਜਿਹੜਾ ਆ ਕੇ ਦੁੱਧ ਪੀਂਦਾ ਹੁੰਦਾ, ਵੀ ਦੁੱਧ ਕਿਸੇ ਟਾਈਮ ਪੀ ਲੂਗਾ, ਉਹਨੂੰ ਨੇਸ਼ਤੀ ਹੋ ਜੂ, ਮੇਰਾ ਮਰਨ ਦਾ ਟਾਈਮ ਲੰਘ ਜੂ।
ਹਾਂ। ਹੂੰ। ਹਾਂਜੀ।
ਤੇ ਉਹਨੇ ਐਵੇਂ ਹੀ ਕੀਤਾ, ਦੁੱਧ ਲਾਤਾ। ਉਹ ਤਸਕ ਨਾਗ ਹੈ ਜਿਹੜਾ ਮਾਰਨ ਆਉਂਦਾ ਹੁੰਦਾ, ਉਹਦੀ ਡਿਊਟੀ ਲੱਗਦੀ ਹੁੰਦੀ ਹੈ ਪਰਮਾਤਮਾ ਵੱਲੋਂ। ਉਹ ਫਿਰ ਦੇਹ ਪਲਟਦਾ, ਜਿਵੇਂ ਉਹਨੂੰ ਮਾਰਨਾ ਹੁੰਦਾ ਉਸ ਤਰ੍ਹਾਂ ਦਾ ਬਣਦਾ ਉਹ।
ਹਾਂ।
ਜਿਵੇਂ ਹਰਨਾਕਸ ਸੀਗਾ, ਉਹਨੂੰ ਮਾਰਿਆ, ਨਰਸਿੰਘ ਬਣ ਕੇ ਉਹਨੂੰ ਮਾਰਿਆ, ਨਾ ਬੰਦਾ ਸੀ ਨਾ ਸ਼ੇਰ ਸੀ, ਡਿਊਟੀ ਲੱਗੀ ਵੀ ਸੀ ਉਹਨਾਂ ਦੀ, ਉਹ ਹੈ ਜੀ ਸ਼ਕਲ ਬਣਾਉਂਦਾ ਉਹ।
ਹਾਂਜੀ। ਠੀਕ ਹੈ ਜੀ।
ਉਹਨੇ ਤਸਕ ਨਾਗ ਆਇਆ, ਉਹਨੇ ਦੁੱਧ ਪੀ ਲਿਆ, ਉਹਦਾ ਮਰਨ ਦਾ ਟਾਈਮ ਲੰਘ ਗਿਆ।
ਹੂੰ।
ਉਹਨੇ ਦੇਹ ਪਲਟੀ, ਉਹ ਦੇਖਿਆ ਵੀ ਟਾਈਮ ਲੰਘ ਗਿਆ, ਦੇਹ ਪਲਟੀ, ਰਿਖੀ ਬਣ ਗਿਆ, ਰਿਖੀ ਮੁਨੀ। ਉਹ ਰਾਜੇ ਦੇ ਕੋਲੇ ਆਇਆ, ਉਹ ਰਾਜੇ ਨੂੰ ਕਹਿੰਦਾ ਵੀ ਮੈਂ ਸੀ ਤੈਨੂੰ ਮਾਰਨਾ, ਤੇਰਾ ਲੰਘ ਗਿਆ ਟਾਈਮ, ਚਾਹੇ ਤੂੰ ਆਪ ਨੂੰ ਦਾਨੀ ਸਮਝ ਲੈ, ਚਾਹੇ ਤੂੰ ਚੰਗਾ ਬੰਦਾ ਸਮਝ ਲੈ, ਚਾਹੇ ਕੁਛ ਵੀ ਕਰ ਲੈ, ਜਾਂ ਪਰਮਾਤਮਾ ਨੇ ਮਿਹਰ ਕਹਿ ਲੈ ਵੀ ਤੇਰਾ ਟਾਈਮ ਲੰਘ ਗਿਆ, ਹੁਣ ਤੂੰ ਮੇਰੇ ਤੋਂ ਵਰ ਮੰਗ ਲੈ ਕੋਈ।
ਹੂੰ।
ਉਹ ਕਹਿੰਦਾ ਮੈਂ ਤੇਰੇ ਤੋਂ ਕੀ ਮੰਗਾ, ਮੈਂ ਤਾਂ ਆਪ ਸੋਨਾ ਦਾਨ ਕਰਦਾ, ਮੈਂ ਮੰਗਾ ਕੀ, ਮੈਂ ਤਾਂ ਸੁਬਾਹ ਹਰ ਰੋਜ਼ ਸੋਨਾ ਦਾਨ ਕਰਦਾ, ਵੀ ਮੈਂ ਕਿਹੜੀ ਚੀਜ਼ ਮੰਗਾ ਤੇਰੇ ਤੋਂ।
ਹਾਂ। ਹਾਂਜੀ।
ਉਹ ਕਹਿੰਦਾ ਤੀਜਾ ਵਚਨ ਹੈ, ਮੰਗ ਲੈ। ਉਹ ਰਾਜਾ ਕਹਿੰਦਾ ਚੰਗਾ, ਜਿਹੜੇ ਆਹ ਜਾਨਵਰ ਨੇ ਇਹ ਆਪਸ ਵਿੱਚ ਹੀ ਗੱਲਾਂ ਕਰਦੇ ਨੇ, ਮੈਂ ਇਹਨਾਂ ਦੀ ਬੋਲੀ ਸਮਝਣ ਲੱਗ ਜਾ।
ਠੀਕ ਹੈ।
ਉਹ ਕਹਿੰਦਾ ਵੀ ਬੋਲੀ ਤੂੰ ਇਹਨਾਂ ਦੀ ਸਮਝਣ ਲੱਗ ਜਾਏਗਾ, ਪਰ ਜਿੱਦੇ ਤੂੰ ਕਿਸੇ ਨੂੰ ਦੱਸਤਾ ਉਦੋਂ ਹੀ ਮਰ ਜਾਏਗਾ।
ਹਾਂਜੀ। ਠੀਕ ਹੈ।
ਇਹਨਾਂ ਦੀਆਂ ਗੱਲਾਂ ਸੁਣ ਕੇ ਤੂੰ ਆਪਦੇ ਦਿਲ 'ਚ ਹੀ ਰੱਖੀ, ਤੈਨੂੰ ਹੀ ਪਤਾ ਹੋਵੇ ਇਕੱਲੇ ਨੂੰ,
ਜੇ ਤੂੰ ਕਿਸੇ ਨੂੰ ਦੱਸਤਾ ਤਾਂ ਮਰ ਜਾਏਗਾ।
ਮਰ ਜਾਏਗਾ।
ਠੀਕ।
ਰਾਜੇ ਨੇ ਜੱਗ ਕੀਤਾ, ਸਮੇਤ ਜੱਗ।
ਹੂੰ।
ਰਾਜਾ ਤੇ ਰਾਣੀ ਆ ਦੋਨੇ ਬੈਠੇ ਸੀਗੇ। ਇੱਕ ਰਸੋਈ ਚੋਂ ਭੂਰੀ ਕੀੜੀ ਚੌਲਾਂ ਦਾ ਦਾਣਾ ਖਿੱਚੀ ਆਉਂਦੀ ਸੀ,
ਹਾਂਜੀ। ਹਾਂਜੀ।
ਮੂਹਰੇ ਉਹਨੂੰ ਕਾਲੀ ਕੀੜੀ ਮਿਲ ਗਈ। ਕਾਲੀ ਕੀੜੀ ਕਹਿੰਦੀ ਭੈਣੇ ਆਹ ਚੌਲਾਂ ਦਾ ਦਾਣਾ ਤੂੰ ਮੈਨੂੰ ਦੇ ਦੇ। ਉਹ ਕਹਿੰਦੀ ਹੈ ਭਾਈਆਂ ਪਿੱਟੀ, ਉੱਥੋਂ ਹੋਰ ਖਿੱਚ ਲਿਆ, ਰਾਜੇ ਦੇ ਘਰੇ ਘੱਟ ਹੈ, ਉੱਥੋਂ ਹੋਰ ਖਿੱਚ ਲਿਆ।
ਹਾਂ। ਹਾਂ। ਹਾਂਜੀ।
ਉਹ ਕਹਿੰਦੇ ਖਿੱਚ ਤਾਂ ਮੈਂ ਲਿਆਉਂਦੀ, ਮੈਂ ਆ ਪਿਛਲੇ ਜਨਮ ਦੀ ਕਲੈਣੀ, ਇਹਦਾ ਜੱਗ ਸਮੇਤ ਨਹੀਂ ਹੋਣਾ, ਜੱਗ ਨਹੀਂ ਲੱਗਣਾ।
ਹਾਂ।
ਉਹ ਰਾਜਾ ਇਹ ਗੱਲਾਂ ਸੁਣਦਾ ਸੀ, ਹੱਸ ਪਿਆ।
ਹਾਂ।
ਰਾਣੀ ਕਹਿੰਦੀ ਵੀ ਕਿਉਂ ਹੱਸਿਆ ਸੀ? ਹੁਣ ਜੇ ਦੱਸਦਾ ਤਾਂ ਮਰਦਾ।
ਹਾਂ।
ਰਾਣੀ ਖਹਿੜਾ ਨਹੀਂ ਛੱਡਦੀ। ਇਹ ਕੁਦਰਤੀ ਜਿੰਨੇ ਰਾਜੇ ਤੇ ਵੱਡੇ ਤਕੜੇ ਅਫਸਰ ਵੀ ਨੇ ਨਾ, ਮੰਨਦੇ ਜਨਾਨੀ ਦੀ ਨੇ।
ਹਾਂ।
ਆਪਣੇ ਹੁਣ ਵੀ ਜਿਹੜੇ ਅਫਸਰ ਨੇ, ਦੇਖ ਲਈ ਫਰਮਾਇਸ਼ ਜਨਾਨੀ ਨੂੰ ਲਾ ਦੇ ਜੇ ਕੰਮ ਕਰਾਉਣਾ, ਉਹ ਕਰਵਾ ਦਿੰਦੀ ਹੈ ਉਹ ਤੋਂ। ਉਹ ਸੋਚ ਸੋਚ ਕੇ ਕਹਿੰਦਾ ਵੀ ਜੇ ਮੈਂ ਦੱਸਤਾ ਮੈਂ ਮਰ ਜੂੰ। ਉਹ ਕਹਿੰਦਾ ਮੈਂ ਦੱਸ ਤਾਂ ਦਊਂਗਾ ਤੈਨੂੰ, ਹਰਿਦੁਆਰ ਜਾ ਕੇ ਦੱਸੂ।
ਹੂੰ।
ਉਹਨੇ ਆਖਿਆ ਵੀ ਮੈਂ ਹਰਿਦੁਆਰ ਧਰਮ ਧਰਤੀ ਤੇ ਚਲਿਆ ਜਾਊਂ, ਜੇ ਉੱਥੇ ਮੇਰੀ ਮੌਤ ਵੀ ਹੋ ਗਈ ਉੱਥੇ ਮੈਨੂੰ ਜਲ ਪ੍ਰਵਾਹ ਕਰ ਦੇਣਗੇ।
ਹੂੰ।
ਤੇ ਉਹਨਾਂ ਨੇ ਰਥ ਜੋੜੇ, ਹਰਿਦੁਆਰ ਦੀ ਤਿਆਰੀ ਕਰ ਲਈ।
ਹੂੰ।
ਰਸਤੇ 'ਚ ਇੱਕ ਆਰਾਮ ਕਰਨ ਲੱਗੇ, ਇੱਕ ਖੂਹ ਸੀਗਾ, ਉਹਦੇ ਤੇ ਟਿੰਡਾਂ ਹੈ ਨਹੀਂ ਸੀ, ਬੈੱਡ ਹੈ ਨਹੀਂ ਸੀਗਾ ਚੱਲਣ ਵਾਲਾ, ਇਕੱਲਾ ਖੂਹ ਹੀ ਖੂਹ ਸੀ।
ਹੂੰ।
ਖੂਹ ਤੇ ਆਪਣੇ ਆਮ ਫੁੱਲ ਬੂਟੇ ਹਰੇ ਹੋਈ ਜਾਂਦੇ ਨੇ, ਕਮਾਉਣਾ 'ਚ ਵੀ ਹੋਰ ਕਿਤੇ ਆਮ ਦੇਖ ਲਓ ਹੋਈ ਜਾਂਦੇ ਨੇ।
ਹਾਂਜੀ, ਹਾਂ ਹਾਂ।
ਇੱਕ ਫੁੱਲ ਬੂਟਾ ਫੁੱਲ ਹਰਾ ਹੋ ਕੇ ਖੂਹ ਦੇ ਵਿੱਚ ਲਮਕਦਾ ਸੀ ਵਿਚਾਲੇ।
ਠੀਕ ਹੈ ਜੀ।
ਉਧਰੋਂ ਭੇਡਾਂ ਬੱਕਰੀਆਂ ਦਾ ਇੱਜੜ ਆ ਗਿਆ। ਉਹ ਇੱਜੜ ਜਦੋਂ ਲੰਘਣ ਲੱਗਿਆ, ਬੱਕਰੀ ਝਾਕ ਕੇ ਕਹਿੰਦੀ ਬੱਕਰੇ ਨੂੰ, ਉਹ ਫੁੱਲ ਬਣੇ ਦੇ ਕੇ ਕਹਿੰਦੀ ਬਈ ਬੱਕਰਿਆ, ਕਹਿੰਦਾ ਹਾਂ, ਕਹਿੰਦਾ ਮੈਨੂੰ ਫੁੱਲ ਦੇੜ ਕੇ ਦੇ, ਤੋੜ ਕੇ ਦੇ।
ਹੂੰ।
ਬੱਕਰਾ ਦੇਖ ਕੇ ਕਹਿੰਦਾ ਇਹ ਨਹੀਂ ਟੁੱਟਣਾ, ਇਹ ਤਾਂ ਵਿਚਾਲੇ ਆ, ਕਹਿੰਦਾ ਮੈਂ ਵਿੱਚ ਡਿੱਗ ਪਊ। ਬੱਕਰੀ ਕਹਿੰਦੀ ਨਹੀਂ ਨਹੀਂ, ਕਹਿੰਦੀ ਮੈਂ ਤਾਂ ਤੋੜ ਕੇ ਦੇ। ਰਾਜਾ ਕਹਿੰਦਾ, ਦੂਜਾ ਬੱਕਰਾ ਕਹਿੰਦਾ ਮੈਂ ਮਾਰੀ ਟੁੱਡ ਖੂਹ 'ਚ ਸਿੱਟ ਦੂੰ, ਇਹੋ ਜਿਹਾ ਦੂੰ ਫੁੱਲ ਤੋੜ ਕੇ। ਬੱਕਰੀ ਸਿੱਧੀ ਹੋ ਕੇ ਤੁਰ ਪਈ। ਉਹ ਰਾਜੇ ਨੂੰ ਗਿਆਨ ਹੋ ਗਿਆ, ਸਾਲਾ ਬੱਕਰੇ ਨੇ ਮਿੰਟਾਂ 'ਚ ਬੱਕਰੀ ਸਮਝਾ ਲਈ ਤੇ ਤੋ ਰਾਣੀ ਨਹੀਂ ਸਮਝਦੀ।
ਅੱਛਾ ਜੀ।
ਉਹਨੇ ਇੱਕ ਕੋਲੇ ਜਾਤੂ ਪਿਆ ਸੀ, ਡੰਡਾ ਵੱਡਾ ਸਾਰਾ, ਰਾਣੀ ਦੇ ਚੱਕ ਕੇ ਦੋ ਮਾਰੇ ਢੂਹੇ 'ਚ।
ਹਾਂ। ਹਾਂ।
ਉਹ ਕਹਿੰਦੀ ਗਲਤੀ ਤਾਂ ਦੱਸੋ ਜੀ ਕੀ ਹੋ ਗਈ। ਉਹ ਕਹਿੰਦਾ ਫੇਰ ਪੁੱਛਿਆ ਵੀ ਕਿਉਂ ਹੱਸਿਆ ਸੀ? ਕਹਿੰਦੀ ਨਹੀਂ। ਕਹਿੰਦਾ ਚੱਲ ਉੱਠ ਘਰ ਨੂੰ ਤੁਰ। ਬਸ ਚੰਗਾ ਜੀ ਬਸ।